ਇਹਨੂੰ 5 ਸਾਲ ਹੋ ਗਏ ਸਰਗਰ ਵਰਗਿਆ ਸੀ ਟਰਾਲਾ ਚੋਂਦਾ ਸੀ ਡਰਾਈਵਰ ਸੀ ਉਹ ਕਿੰਨਾ ਰਹੀ ਉਹ ਟਰਾਲਾ ਨਹੀਂ ਕੋਈ ਪਰਨ ਲਗਾਜੀ 10 ਵੇ 10 ਵੇ ਜਦੋਂ ਵੀਡੀਓ ਦੇਖਿਆ ਮਾਰਿਆ ਪਿਆ ਟਰਾਲਾ ਪੜ ਗਿਆ ਉਹ ਕਿਤਾਬ ਪਤਾ ਲੱਗਾ ਇਹੋੜਾ ਚੱਕੋ ਮੁੰਡਾ ਹੋਦਾ ਮਾਮਾ ਜੀ ਦੇ ਨਾਲ ਇਥੇ ਕੰਮ ਕਰਦੇ ਉਹਨਾਂ ਨੇ ਸੰਤ ਦੱਸਿਆ ਕਿ ਜਾਂ ਗੱਲ ਬਾਰੇ ਕਿ ਮੇਰੇ ਹੋ ਗਏ ਨੂੰ ਪੰਜ ਸਾਲ ਕਿੰਨੇ ਹੋ ਗਏ ਸਾਡੇ ਪੰਜ ਸਾਲ ਆ ਇਹ ਮਰ ਪਾ ਦੇ ਕੋ ਸੱਸ ਸਾਨੂੰ को ਮੰਗ ਕਰਨੇ ਆ ਜੀ ਸਾਡੇ ਨੂੰ ਰੈੱਡ ਬਾਡੀ ਹੈ ਜੀ ਸਾਨੂੰ ਸਰਕਾਰ ਕਾਲੀਆ ਅਪੀਲ ਆ ਤੇ ਸਾਨੂੰ ਉਹਦਾ ਬੱਚੇ ਦੀ ਬਾਡੀ ਮਿਲ ਜੇ जल्दी ਜਲਦੀ ਉਹ ਮਾਸੂਦੀਤੀ ਛੱਡ ਗਏ ਮਰ ਗਏ ਇਹ ਮੋਰੀ ਬਿਠਾ ਤੇ ਨਹੀਂ ਬਚਾਈ ਦੇਖ ਕਿਦੋਂ ਵੱਡਾ ਪਾਉ ਹਾਂ ਦੁੱਖ ਬਹੁਤ ਵੱਡਾ ਜੀ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਆ ਜੋ ਗਿਆ ਤੇ ਮੈਂ ਘਰ ਬਣਾ ਲਾਂਗਾ ਫਿਰ ਏਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਫਿਰ ਨਾ ਮੈਂ ਸੁਣਿਆ ਕਿਸੇ ਮੈਂ ਸੱਤਵੇਂ ਮਹੀਨੇ ਆਉਣਾ ਫਿਰ ਸੁਣਨ ਨੂੰ ਐ ਵਿੱਚ ਅੱਠਵਾਂ ਮਹੀਨਾ ਚੜਿਆ ਕਿ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਨਾਂ ਦੇਖ ਕੇ ਫਟਵਾਉਂਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰ ਦਿੱਤੀ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤ ਦੇ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਪੈਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆਪੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀਏ ਇਹ ਹੀ ਹੈ ਕਿ ਸਰਕਾਰ ਦੇ ਅਗੇ ਗੁਹਾਰਿਆ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹੀ ਉਹਨਾਂ ਅਗੇ ਬੇਨਤੀ ਹੈ